ਹਾਂ ਜੀ ਫੌਜ ਸਾਹਿਬ ਅੱਜ ਐਮਐਲਏ ਸਾਹਿਬ ਵੱਲੋਂ ਸਨਮਾਨ ਕੀਤਾ ਜਾਏਗਾ ਕੀ ਕਹਿਣਾ ਚਾਹੂਗੀ ਕਿ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਆ ਜੀ ਮੈਂ ਮਾਣ ਮਹਿਸੂਸ ਕਰ ਰਿਹਾ ਆਪਣੇ ਆਪ ਦੇ ਇਹ ਐਮਐਲਏ ਸਾਹਿਬ ਔਰ ਪੂਰੀ ਨਗਰ ਨਿਵਾਸੀ ਦੇ ਸਮੂਹ ਪੰਚਾਇਤ ਮੇਰੇ ਘਰ ਆ ਕੇ ਮੇਰਾ ਸਨਮਾਨ ਕਰਨੇ ਕੀ ਗਏ ਨੇ ਬਹੁਤ ਜ਼ਿਆਦਾ ਖੁਸ਼ੀ ਆ ਜੀ ਤੇ ਆਉਣ ਵਾਲੀ ਪੀੜ੍ਹੀ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜਿਵੇਂ ਕਈ ਲੋਕ ਛੱਡ ਕੇ ਭੱਜ ਜਾਂਦੇ ਨੇ ਕੋਈ ਨਹਿਰ ਡੁੱਬ ਰਿਹਾ ਇਹਦਾ ਕੁਝ ਕੀ ਕਹਿਣਾ ਚਾਹੋਗੇ ਇਹਨਾਂ ਬਾਰੇ ਮੈਂ ਤਾਂ ਇਹ ਆਨ ਆਲੀ ਵੀਡੀਓ ਨੂੰ ਇਹੀ ਅਪੀਲ ਕਰਨਾ ਚਾਹਨਾ ਹਰ ਇਨਸਾਨ ਨੂੰ ਵੀ ਜੇ ਕੋਈ ਅਜਿਹਾ ਚਾਂਸ ਤੁਹਾਨੂੰ ਮਿਲਦਾ ਪਲੀਜ਼ ਉਹਦੀ ਹੈਲਪ ਕਰੋ ਸਭ ਤੋਂ ਵੱਡਾ ਪੁੰਨ ਕਿਸੇ ਦੀ ਜ਼ਿੰਦਗੀ ਬਚਾਉਣਾ ਹੀ ਹੈ ਅੱਜ ਤੱਕ ਕਿੰਨੇ ਚਾਂਸਾਂ ਬਚਾ ਚੁੱਕੇ ਹੁਣ ਤੱਕ ਹੁਣ ਤੱਕ ਦੀ ਮੰਨ ਲਓ ਵੀ 6ਵਾਂ 5ਵਾਂ 6ਵਾਂ ਚਾਂਸ ਹੈ ਜੀ ਮੇਰਾ ਇਹ ਮੈਂ ਜੀ ਮੰਨ ਲਓ ਜੀ ਪਹਿਲਾਂ ਇੱਕ ਵਾਰ ਗੜੀ ਦੇ ਪੁਲਤੇ ਮੈਨੂੰ ਰਾਤ ਨੂੰ 1 ਵਜੇ ਬੰਦਾ ਡਿੱਗਿਆ ਮਿਲਿਆ ਉਹਨਾਂ ਨੂੰ ਬਚਾਇਆ ਤੇ ਫੇਰ ਇੱਕ ਵਾਰ ਗੱਡੀਏ ਪੁੱਲ ਤੋਂ ਹੋੜਿਆ ਕੀਰਨੀਆ ਦੇ ਕੋਲ ਉੱਥੇ ਰਾਤ ਨੂੰ ਬੰਦਾ ਮਲੇਟਿਕਾ ਬਣਾ ਉਹਨੂੰ ਬਚਾਇਆ ਫਿਰ ਇੱਕ ਲੜਕੀ ਨੇ ਨਹਿਰ 'ਚ ਛਾਲ ਮਾਰਦੀ ਸੀ ਰਾਤ ਨੂੰ 8 ਵਜੇ ਪਵਾਦ ਦੇ ਪੁੱਲ ਤੇ ਪਰਮਿੰਦਰ ਗੌਰ ਨਾਮ ਦੀ ਸੀ ਕੁੜੀ 22 ਸਾਲ ਦੀ ਉਹਨਾਂ ਨੂੰ ਬਚਾਇਆ ਆ ਹੁਣ ਆ ਗੱਡੀ ਡਿੱਗੀ ਜਿਹਦੇ ਵਿੱਚੋਂ 5 ਦੀ ਜਾਨ ਬਚਾ ਚੁੱਕਿਆ ਇੱਕ ਦੀ ਮੈਂ ਨਹੀਂ ਬਚਾ ਚੁੱਕਿਆ ਮੈਨੂੰ ਅਫਸੋਸ ਆ ਪਰ ਇਹਦੇ ਵਿੱਚੋਂ 5 ਬੰਦੇ ਹੀ ਤਾਂ ਬਚਾਈ ਮੈਨੂੰ ਸਮਝ 5 ਜਾਨਾਂ ਬਚਾਉਣ ਵਾਲੇ ਫੌਜੀ ਹਰਜਿੰਦਰ ਸਿੰਘ ਨੂੰ ਸਨਮਾਨ ਕੀਤਾ ਗਿਆ ਕੀ ਕਹਿਣਾ ਚਾਹੂੰਗੀ ਕੀ ਵੀਰ ਨੂੰ ਬਹੁਤ ਪਤਾ ਲੱਗਿਆ ਸੀ ਉਹ ਵੀ ਕਿਤੇ ਫਸਪੋ ਗਿਆ ਸੀਗਾ ਤੇ ਆਉਂਦੇ ਆਉਂਦੇ ਜਦੋਂ ਦੇਖਿਆ ਵੀ ਕੋਈ ਗੱਡੀ ਇਨਹਟ ਗਈਆ ਤਾਂ ਇਹਨੇ ਬਿਨਾ ਕਿਸੇ ਤਲਵਾ ਕਿਸੇ ਨਾਲ ਇਹਨੇ ਤੇ ਬੇਟਨ ਨਾਲ ਲੈ ਕੇ ਨਾ ਪੰਜ ਕੀਮਤੀ ਜਾਨਾਂ ਬਚਾਈਆਂ ਦੇਖੋ ਬਹੁਤ ਵੱਡਾ ਬੰਦਾ ਸ੍ਰੀ ਉਹਦਾ ਧੰਨਵਾਦ ਕਰਨ ਵਾਸਤੇ ਤੇ ਬੜਾ ਸ਼ਰੰਘਾ ਜਾਊਗਾ ਬਈ ਨਹੀਂ ਪਤਾ ਲੱਗਿਆ ਇੱਥੇ ਆ ਕੇ ਤਰ ਗਿਆ ਵੀ ਵੀਰ ਨੇ ਅੱਗੇ ਵੀ ਕਈ ਵਾਰੀ ਕਈ ਜਾਨਾਂ ਬਚਾਈਆਂ ਨੇ ਤੇ ਇਸ ਲਈ ਤਨ ਸਾਰੇ ਬੰਸਰੀ ਮਾਨ ਮਹਿਸੂਸ ਕਰਦੇ ਤੇ ਐਮਐਸਸੀ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜੇ ਐਮਐਸਸੀ ਆਮ ਸਾਹਿਬ ਵੱਲੋਂ ਕੋ ਸਨਮਾਨ ਵਗੈਰਾ ਜੇ ਨਾਮ ਤੇ ਜੇ ਜਰੂਰ ਹੀ ਨੋਮ ਤੇ ਜਾਇਆ ਹੋਊਗਾ ਜੀ ਇਹਨਾਂ ਦਾ ਬਹੁਤ ਵੱਡੀ ਗੱਲ ਬਾਤ ਹੈ ਤੇ ਉਹਦੇ ਬਾਰੇ ਅਸੀਂ ਕੋ ਉਹ ਲੇਖਕ ਹੋਵਾਂਗੇ ਨਹੀਂ ਕੋਈ ਤੇ ਤਦ ਤੱਕ ਹਨਾ ਮਾਨ ਲੇ ਤੇ ਆਮ ਲੋਕਾਂ ਨੂੰ ਇਹੋ ਜੇ ਕਰਦਾ ਮਰੇ ਕੀ ਕਹਿਣਾ ਚਾਹਾਂਗਾ ਜੀ ਫੋ ਜਿੱਥੇ ਵੀ ਮਤਲਬ ਇਥੇ ਦੀ ਮਦਦ ਕਰਨ ਲਈ ਮੱਫਾ ਬਿਲਕੁਲ ਜਰੂਰ ਕਰਨਾ ਚਾਹੀਦਾ ਤੁਸੀਂ ਇਹ ਹੀ ਦੇਖ ਲਓ ਵੀ ਉਸ ਪਰਿਵਾਰ ਦੇ ਵਿੱਚੋਂ 6 ਜਾਨੇ ਸੀਗੇ 2 ਕੀ ਜਾਨੀ ਚਲੋ ਡੈਥ ਹੋ ਗਈ ਨਹੀਂ ਬਚ ਪੁਇਆ ਫਿਰ 5 ਜਾਨਾਂ ਨੂੰ ਬਚਾ ਕੇ ਇੱਕ ਬਹੁਤ ਵੱਡਾ ਕੰਮ ਕੀਤਾ ਤੇ ਬੜਾ ਸਲੰਘਾ ਜੁਗਾ ਜਿੰਨੀ ਮਤਲਬ ਇਹਦੀ ਸਲੰਘਾ ਜਿਵੇਂ ਕਹਿੰਦੇ ਕਾਟਾਗੇ ਸਭ ਤੋਂ ਵੱਡਾ ਪ੍ਰਾਲਾ ਬਹੁਤ ਵੱਡਿਆ ਕੰਮ ਕੀਤਾ ਹੈ ਬੰਦੇ ਠੀਕ ਹੈ ਮੈਂ ਸਰ ਕੀ ਨਾਮ ਹੈ ਜੀ ਮੇਰਾ ਨਾਮ ਕਮਲਪ੍ਰੀਤ ਸਿੰਘ ਗਿੱਲ ਸਰਪੰਚ ਪਿੰਡ ਬਹਿਲੂਰਪੁਰ ਸਾਰਾ ਜੀ ਸਨਮਾਨ ਕੀਤਾ ਹੈਗਾ ਫੌਜੀ ਸਾਹਿਬ ਦਾ ਕੀ ਕਹਿਣਾ ਚਾਹੋਗੇ ਮੈਂ ਐਮਐਲਏ ਸਾਹਿਬ ਦਾ ਦਿਨੋ ਧੰਨਵਾਦ ਕਰਦਾ ਜਿਨ੍ਹਾਂ ਨੇ ਆ ਕੇ ਹਰਜਿੰਦਰ ਸਿੰਘ ਫੌਜੀ ਸਾਹਿਬ ਦਾ ਉਹਨਾਂ ਦਾ ਸਨਮਾਨ ਕੀਤਾ ਗਿਆ ਤੇ ਮੈਂ ਐਮਐਲਏ ਸਾਹਿਬ ਨੂੰ ਵੀ ਗੱਲ ਕੀਤੀ ਆ ਵੀ ਉਹਨਾਂ ਦਾ ਪੁਰਸਕਾਰ ਲਈ ਅੱਗੇ ਨਾਮ ਰეკਮੈਂਡ ਕੀਤਾ ਜਾਵੇ। ਹਾਂ ਜੀ ਸਰ ਕੀ ਨਾਮ ਹੈ ਜੀ? ਮੇਰਾ ਨਾਮ ਗਰਦਾਰ ਅੰਗਰੇਜ਼ ਸਿੰਘ ਸੇਖੋਂ ਪੰਜ ਪਿੰਡ ਬਹਿਲੂਰਪੁਰ। ਸਰ ਅੱਜ ਪੰਜ ਜਾਨਾਂ ਬਚਾਉਣ ਵਾਲੇ ਫੌਜੀ ਦਾ ਸਨਮਾਨ ਕੀਤਾ ਗਿਆ ਹੈਗਾ ਕੀ ਕਹਿਣਾ ਚਾਹੋਗੇ? ਮੇਰਾ ਹਰਜਿੰਦਰ ਸਿੰਘ ਸੋਹ ਭਰਾਵਾ ਅਸੀਂ ਇਕੱਠੇ ਬੜੇ ਵੀ ਆ ਅਸੀਂ ਸਾਨੂੰ ਬਹੁਤ ਮਾਣ ਆ ਕਿ ਸਾਡੇ ਪਿੰਡ ਬੈਲੌਰਪੁਰ ਦਾ ਜੰਮਪਾ ਸਰਦਾਰ ਹਰਜਿੰਦਰ ਸਿੰਘ ਜਿੰਦਾ ਪੰਜ ਜੋਗ ਵੇ ਪਹਿਲਾ ਹਿੰਦੁਸਤਾਨ ਦੀ ਸੇਵਾ ਲਈ ਜੂਝਦਾ ਰਿਹਾ ਹੁਣ ਕੋਈ ਵੀ ਇਹ ਜਿਆ ਕੋਈ ਪੀੜੀ ਪੈਂਦੀ ਹੈ ਕਿਸੇ ਤੇ ਕਦੇ ਵੀ ਉਹ ਪਿੱਛੇ ਨਹੀਂ ਪੈਰ ਕੱਟਦਾ ਰਾਤ ਦੇ 10 ਵਜੇ ਕਿਸੇ ਦਾ ਹੌਸਲਾ ਨਹੀਂ ਪੈਂਦਾ ਮੈਂ ਹਰਜਿੰਦਰ ਸਿੰਘ ਫਿਰ ਵੀਰ ਨੂੰ ਆਪਣੇ ਨੂੰ ਦਿਲੋਂ ਸਲੂਟ ਕਰਦਾ ਸਰਦਾਰ ਮਲਕੀਤ ਸਿੰਘ ਜੀ ਸੂਬੇਦਾਰ ਸਾਹਿਬ ਅਤੇ ਹਣੀ ਪਾਰਟੀ ਆ ਜੀ ਅਸੀਂ ਮੈਂ ਇੱਥੇ ਲੋਕਾਂ ਦਾ ਮਾਰਗ ਕਰਦਾ ਜਿਨ੍ਹਾਂ ਨੇ ਹਰਜਿੰਦਰ ਸਿੰਘ ਜਿੰਦੇ ਨੂੰ ਆਪ ਉਹਦੇ ਘਰੇ ਆ ਕੇ ਉਹਨਾਂ ਦੇ ਸਨਮਾਨ ਕੀਤਾ ਅਸੀਂ ਪਿੰਡ ਦੀ ਪੰਚਾਇਤ ਵੱਲੋਂ ਅਤੇ ਸਰਦਾਰ ਜਗਤਾਰ ਸਿੰਘ ਦਿਆਲਪੁਰਾ ਜੀ ਵੱਲੋਂ ਅਸੀਂ ਸੀਐਮ ਸਾਹਿਬ ਨੂੰ ਇਹਨਾਂ ਦਾ ਨਾਮ ਨਾਮਿਨੇਟ ਕਰਕੇ ਭੇਜਤਾ